ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਹੀ ਆਪਾਂ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਹੈਗੀ ਜੀ ਤਿੰਨ ਅਕਤੂਬਰ ਦੋ ਹਜ਼ਾਰ ਪੱਚੀ ਤੇ ਟਰਾਲੀਆਂ ਅੱਜ ਆਈਆਂ ਬਾਈ ਜੀ ਛੇ। ਤੇ ਕੱਲ੍ਹ ਜਿਹੜਾ ਸਿਰਾ ਰੇਟ ਸੀਗਾ ਜੀ ਚਾਰ ਸੌ ਤੇ ਚਾਲੀ ਰੁਪਏ ਸੀਗਾ। ਤੇ ਅੱਜ ਦੇਖਦੇ ਹਾਂ ਜੀ ਤੂੜੀ ਕਿੱਥੋਂ ਤੱਕ ਜਾਂਦੀ ਹੈ। ਟਾਈਮ ਜਿਹੜਾ ਸੱਤ ਵੱਜ ਗਏ ਜੀ ਪੂਰੇ ਤੇ ਬੋਲੀ ਜਿਹੜੀ ਸ਼ੁਰੂ ਹੋ ਗਈ ਹੈ ਜੀ। ਤੇ ਲਓ ਜੀ, ਪਹਿਲੀ ਟਰਾਲੀ 'ਚ ਜਿਹੜਾ ਸੈਂਪਲ ਭਰ ਲਿਆ,
ਅੰਦਰ ਦੀ ਆ ਬਾਈ।
ਅੰਦਰ ਦੀ ਤੂੜੀ ਹੈ ਜੀ ਪਹਿਲੀ ਟਰਾਲੀ।
ਆ ਬੋਲੋ ਬਈ, ਅੰਦਰ ਦੀ ਤੂੜੀ ਆ। ਆ ਵੇਖ ਲਓ, ਤੁਹਾਡੇ ਸਾਹਮਣੇ ਆ, ਵਧੀਆ ਆ। ਤੁਸੀਂ ਆ ਕੇ ਪਸੰਦ ਪਾਉਣੀ ਆਪ ਵੇਖੋ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ। ਬਈ ਮਾੜਾ ਮੂੰਹ ਬੋਲਿਆ, ਅਗਲੇ ਨੂੰ ਸ਼ੱਕ ਹੁੰਦਾ ਵੀ ਬੋਲਦਾ ਨਹੀਂ ਅਗਲਾ।
ਹਾਂ,
ਨਹੀਂ, ਸਹੀ ਗੱਲ ਆ। ਆਹਾ, ਤਿੰਨ ਸੌ ਪੰਦਰਾਂ, ਵੀਹ, ਤੀਹ, ਪੈਂਤੀ, ਤਿੰਨ ਸੌ ਪੈਂਤੀ, ਤਿੰਨ ਸੌ ਪੈਂਤੀ, ਚਾਲੀ, ਪੰਤਾਲੀ, ਤਿੰਨ ਸੌ ਪੰਤਾਲੀ, ਤਿੰਨ ਸੌ ਪੰਤਾਲੀ। ਬੋਲਾਂਗੇ ਨਾ? ਤਿੰਨ ਸੌ ਪੰਤਾਲੀ ਰੁਪਏ ਬਾਈ।
ਲਓ ਜੀ, ਪਹਿਲੀ ਟਰਾਲੀ ਜਿਹੜੀ ਬੋਲੀ ਲੱਗੀ ਤਿੰਨ ਸੌ ਤੇ ਪੰਤਾਲੀ ਰੁਪਏ ਲੱਗ ਗਈ। ਪਹਿਲੀ ਟਰਾਲੀ ਦਾ ਰੇਟ ਜਿਹੜਾ ਜੀ ਤਿੰਨ ਸੌ ਤੋਂ ਜਿਹੜਾ ਪਾਰ ਹੋ ਗਿਆ ਜੀ ਕੋਟਕਪੂਰਾ ਮੰਡੀ ਦੇ ਵਿੱਚ। ਤਿੰਨ ਸੌ ਤੇ ਪੰਤਾਲੀ ਰੁਪਏ ਪਹਿਲੀ ਟਰਾਲੀ ਲੱਗੀ ਆ। ਤੇ ਨਾਗ ਰਹਿ ਗਏ ਜੀ ਪੰਜ ਹੋਰ, ਪੰਜ ਹੋਰ ਟਰਾਲੀਆਂ ਰਹਿ ਗਈਆਂ। ਤੇ ਬਾਕੀ ਗਾਹਕ ਅੱਜ ਹੈਗੇ ਆ। ਤੇ ਪਹਿਲੀ ਟਰਾਲੀ ਤੇ ਕਈ ਵਾਰੀ ਕੋਈ ਗਾਹਕ ਨਹੀਂ ਬੋਲਦਾ, ਜਿਵੇਂ ਜਿਵੇਂ ਟਰਾਲੀਆਂ ਘਟਣੀਆਂ ਤੇ ਉਵੇਂ ਉਵੇਂ ਜਿਹੜੇ ਗਾਹਕ ਬੋਲਣੇ। ਆਹ ਤੂੜੀ ਦੇਖੋ ਜੀ, ਆਹ ਕੁਆਲਿਟੀ ਆ ਦੋ, ਦੋ ਨੰਬਰ ਟਰਾਲੀ ਦੀ। ਤੇ ਲਓ ਜੀ, ਇਹ ਵੀ ਅੰਦਰ ਦੀ ਤੂੜੀ ਹੈ ਜਮਾਂ। ਲਓ ਜੀ, ਭਰ ਲਿਆ ਸੈਂਪਲ ਕੇਬਲ ਨੇ।
ਬੋਲੋ ਬੋਲੋ ਬੋਲ। ਆ ਤਿੰਨ ਸੌ ਹੈਂ, ਤਿੰਨ ਸੌ ਵੀਹ ਰੁਪਏ, ਤਿੰਨ ਸੌ ਵੀਹ ਰੁਪਏ, ਪੱਚੀ, ਤੀਹ ਰੁਪਏ, ਪੈਂਤੀ ਰੁਪਏ, ਤਿੰਨ ਸੌ ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਤਿੰਨ ਸੌ ਪੰਤਾਲੀ ਰੁਪਏ। ਬੋਲਣਾ ਬਾਈ ਕਿ ਨਹੀਂ? ਤਿੰਨ ਸੌ ਪੰਤਾਲੀ ਨਹੀਂ ਵੇਚਣੀ ਬਾਈ।
ਲਓ ਜੀ, ਇਹ ਵੀ ਤਿੰਨ ਸੌ ਤੇ ਪੰਤਾਲੀ ਰੁਪਏ ਲੱਗੀ ਸੀ ਦੂਜੀ ਟਰਾਲੀ ਵੀ। ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ, ਰੇਟ ਜਿਹੜਾ ਥੋੜਾ। ਦੋ ਟਰਾਲੀਆਂ ਦੀ ਬੋਲੀ ਹੋਈ ਹੈ ਜੀ, ਤਿੰਨ ਸੌ ਤੇ ਪੰਤਾਲੀ ਪੰਤਾਲੀ ਰੁਪਏ ਹੋਈਆਂ। ਤੇ ਲਓ ਜੀ, ਚਾਰ ਨਗ ਹੋਰ ਰਹਿ ਗਏ।
ਬੋਲ ਬਾਈ, ਦੋ ਸੌ ਰੁਪਏ ਤੇਰਾ ਖਰਚਾ ਹੈ। ਆ ਤਿੰਨ ਸੌ ਵੀਹ ਰੁਪਏ, ਵੀਹ ਰੁਪਏ, ਪੱਚੀ ਤੀਹ ਰੁਪਏ, ਪੈਂਤੀ ਚਾਲੀ ਰੁਪਏ, ਪੰਤਾਲੀ ਰੁਪਏ, ਸਾਢੇ ਤਿੰਨ ਸੌ ਬੋਲਾਂ, ਤਿੰਨ ਸੌ ਪਚਵੰਜਾ, ਸੱਠ ਰੁਪਏ, ਪੈਂਹਠ ਰੁਪਏ, ਤਿੰਨ ਸੌ ਪੈਂਹਠ ਰੁਪਏ, ਤਿੰਨ ਸੌ ਪੈਂਹਠ ਰੁਪਏ।
ਲਓ ਜੀ, ਤੀਜੀ ਟਰਾਲੀ ਜਿਹੜੀ ਲੱਗੀ ਤਿੰਨ ਸੌ ਤੇ ਪੈਂਹਠ ਰੁਪਏ ਲੱਗੀ ਜੀ। ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਰੇਟ ਆ ਜੀ ਸਾਢੇ ਤਿੰਨ ਸੌ ਦੇ ਆਸ-ਪਾਸ ਹੋ ਗਿਆ ਤੇ ਤਿੰਨ ਨਗ ਹੋਰ ਰਹਿ ਗਏ ਜੀ। ਤੇ ਦੇਖਦੇ ਹਾਂ ਤਿੰਨਾਂ ਨਗਾਂ ਦੇ ਕੀ ਰੇਟ ਲੱਗਦਾ ਜੀ। ਤੇ ਆਹ ਵੀ ਤੂੜੀ ਜਿਹੜੀ ਅੰਦਰ ਦੀ ਹੈ ਜੀ, ਬਹੁਤ ਵਧੀਆ ਕੁਆਲਿਟੀ ਹੈ ਸਿਰੇ ਦੀ। ਕਰੋ ਜੀ ਚੈੱਕ, ਅੰਦਰ ਦੀ ਤੂੜੀ ਹੈ, ਦੇਖੋ ਬਹੁਤ ਵਧੀਆ ਸਿਰੇ ਦੀ ਕੁਆਲਿਟੀ ਹੈ। ਸੁੱਕੀ ਜਮਾਂ ਚਿੱਟੀ ਬਰਫ ਵਰਗੀ, ਰੂੰ ਵਰਗੀ ਤੂੜੀ ਹੈ ਜੀ। ਲਓ ਜੀ, ਕੇਵਲ ਨੇ ਭਰ ਲਿਆ ਸੈਂਪਲ।
ਬਾਹਰ ਦੀ ਗੱਲ, ਬਾਹਰ ਦੀ ਤੂੜੀ ਆਈ ਬੋਲੋ। ਢਾਈ ਸੌ ਰੁਪਿਆ, ਢਾਈ ਸੌ ਬਾਈ ਦੇਵੀ ਵਾਲੇ ਲਾਏ ਹੋਗੇ। ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਤਿੰਨ ਸੌ ਰੁਪਿਆ, ਪੰਜ ਰੁਪਏ, ਤਿੰਨ ਸੌ ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਤਿੰਨ ਸੌ ਪੰਤਾਲੀ ਬੋਲਾਂਗੇ ਨੇ। ਤਿੰਨ ਸੌ ਪੰਤਾਲੀ
ਲਓ ਜੀ, ਸਾਰੀਆਂ ਟਰਾਲੀਆਂ ਦਾ ਰੇਟ ਹੀ ਤਿੰਨ ਸੌ ਤੇ ਪੰਤਾਲੀ ਪੰਤਾਲੀ ਰੁਪਏ ਬਾਈ ਜੀ ਲੱਗਿਆ। ਸਾਰੀਆਂ ਟਰਾਲੀਆਂ ਦਾ ਰੇਟ ਤਿੰਨ ਸੌ ਪੰਤਾਲੀ ਪੰਤਾਲੀ ਲੱਗਿਆ ਚਾਰਾਂ ਦਾ ਜੀ। ਤੇ ਦੋ ਨਗ ਰਹਿ ਗਏ ਜੀ, ਟੋਟਲ ਆਏ ਜੀ ਛੇ ਨਗ। ਤੇ ਦੇਖ ਸਕਦੇ ਹੋ ਤੁਸੀਂ, ਉਧਰੋਂ ਟਰਾਲੀ ਬਾਈ ਨੇ ਮੋੜ ਲਈ ਆ, ਬੋਲੀ ਹੋ ਗਈ। ਤੇ ਉਹ ਇੱਕ ਟਰਾਲੀ ਜਿਹੜੀ ਤਿੰਨ ਸੌ ਤੇ ਪੰਤਾਲੀ ਰੁਪਏ ਲੱਗੀ ਸੀ ਤੇ ਬਾਈ ਕਹਿੰਦਾ ਵੀ ਨਹੀਂ ਵੇਚਣੀ ਉਹ। ਉਹ ਟਰਾਲੀ ਹੁਣ ਬਾਅਦ ਚ ਦੇਖਦੇ ਹਾਂ ਕੀ ਬਣਦਾ। ਲਓ ਜੀ, ਦੋ ਨਗ ਰਹਿ ਗਏ ਜੀ।
ਬਸ ਇੱਕੋ ਜੀ ਆ, ਜਿੱਥੇ ਮਰਜ਼ੀ ਕੱਢ ਲਾ, ਇੱਕੋ ਜੀ ਆ।
ਤਿੰਨ ਸੌ ਰੁਪਿਆ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਚਾਲੀ, ਸਾਢੇ ਤਿੰਨ ਸੌ ਜੀ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਬੋਲਾਂਗੇ ਨੇ।
ਦਾ ਮੁੱਲ ਹੈ।
ਲਓ ਜੀ, ਇਹ ਲੱਗੀ ਟਰਾਲੀ, ਚਾਰ ਸੌ ਰੁਪਿਆ ਲੱਗ ਗਈ ਜੀ। ਕੋਟਕਪੂਰਾ ਮੰਡੀ ਦਾ ਜਿਹੜਾ ਸਿਰਾ ਰੇਟ ਹੈ ਜੀ, ਚਾਰ ਸੌ ਰੁਪਿਆ ਰਹਿ ਗਿਆ ਜੀ ਅੱਜ। ਤਿੰਨ ਸੌ ਪੰਤਾਲੀ ਪੰਤਾਲੀ ਤੇ ਫਿਰ ਚਾਰ ਸੌ ਰੁਪਿਆ ਜੀ। ਤੇ ਲਓ ਜੀ, ਲਾਸਟ ਟਰਾਲੀ ਰਹਿ ਗਈ ਤੇ ਇਹਦੇ ਦੇਖਦੇ ਹਾਂ ਜੀ ਕੀ ਬਣਦਾ। ਲਓ ਜੀ, ਲਾਸਟ ਨਾਗ ਹੈ ਜੀ ਬਸ। ਤੇ ਆਹ ਦੇਖੋ ਜੀ, ਬਾਈ ਸੈਂਪਲ ਭਰੀ ਜਾਂਦਾ ਤੇ ਇਹ ਵੀ ਤੂੜੀ ਅੰਦਰ ਦੀ ਹੈ ਜੀ।
ਕਿਹਦੀ ਹੈ ਬਾਈ? ਅੰਦਰ ਦੀ, ਅੰਦਰ ਦੀ ਥੋੜੀ ਬੋਲੋ ਜੀ। ਤਿੰਨ ਸੌ ਤੀਹ ਰੁਪਏ, ਪੈਂਤੀ, ਹਾਂ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਚਾਰ ਸੌ ਕਰ ਦੇ, ਤਿੰਨ ਸੌ ਪੈਂਹਠ, ਸੱਤਰ। ਮੈਂ ਤਾਂ ਟਰਾਲੀ ਨਹੀਂ ਚੌਥਾ ਕਹੀ ਜਾਂਦਾ। ਸੱਤਰ ਰੁਪਏ ਬੋਲਾਂਗੇ ਨਾ, ਪਝੱਤਰ ਰੁਪਏ, ਅੱਸੀ ਰੁਪਏ, ਅੱਸੀ ਰੁਪਏ ਬੋਲਦਾ ਕੋਈ? ਤਿੰਨ ਸੌ ਅੱਸੀ ਰੁਪਏ। ਬਾਈ ਕਿੱਥੇ ਜਾਣੇ ਆ?
ਲਓ ਜੀ, ਲਾਸਟ ਨਾਗ ਆ ਤੇ ਤਿੰਨ ਸੌ ਤੇ ਅੱਸੀ ਰੁਪਏ ਲੱਗ ਗਿਆ ਜੀ। ਕੋਟਕਪੂਰਾ ਮੰਡੀ ਦਾ ਜਿਹੜਾ ਸਿਰਾ ਰੇਟ ਰਿਹਾ ਜੀ ਜੀ ਰਿਹਾ ਚਾਰ ਸੌ ਰੁਪਿਆ। ਤੇ ਛੇ ਨਾਗ ਆਏ ਸੀ ਟੋਟਲ ਜੀ। ਤਿੰਨ ਸੌ ਤੇ ਪੰਤਾਲੀ ਪੰਤਾਲੀ ਚਾਰ ਟਰਾਲੀਆਂ ਲੱਗੀਆਂ ਜੀ, ਇੱਕ ਲੱਗੀ ਜੀ ਚਾਰ ਸੌ ਤੇ ਆਹ ਲੱਗੇ ਜੀ ਤਿੰਨ ਸੌ ਤੇ ਸੱਤਰ ਰੁਪਏ ਜੀ। ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਸੱਤ ਵਜੇ ਜੀ ਕੋਟਕਪੂਰਾ ਮੰਡੀ।